ਸਤਿ ਸ਼੍ਰੀ ਅਕਾਲ ਦੋਸਤੋ, Swag Punjab T V YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੇ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਪੰਜਾਬ ਦੇ ਵਿੱਚ Pakistan ਦੇ ਨਾਲ ਕਿਵੇਂ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਉਸ ਦੇ ਚੱਲਦੇ ਹੀ ਹੁਣ ਇੱਕ ਵੱਡੀ ਇੱਕ ਰਾਹਤ ਦੇਣ ਵਾਲੀ ਖਬਰ ਕਹਿ ਸਕਦੇ ਹਾਂ ਜੋ ਕਿ ਸਾਹਮਣੇ ਆਈ ਹੈ। ਜਿਹੜੇ ਵੀ ਨਾਗਰਿਕ ਇੰਨੇ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ ਇਸ ਵਕਤ ਤੇ, ਉਹਨਾਂ ਲਈ ਇੱਕ ਵਧੀਆ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ ਕਿਹਾ ਜਾ ਰਿਹਾ ਹੈ ਕਿ Pakistan ਵੱਲੋਂ ਇੰਡੀਆ ਨੂੰ ਫੋਨ ਕੀਤਾ ਗਿਆ ਹੈ ਕਿ ਇਸ ਜੰਗ ਨੂੰ ਰੋਕਣ ਦੇ ਬਾਰੇ ਅਤੇ ਇਸ ਦੇ ਵਿੱਚ ਅਮਰੀਕਾ ਵੀ ਵਿਚੋਲਾ ਬਣਦਾ ਹੋਇਆ ਦਿਖਾਈ ਦੇ ਸਕਦਾ ਹੈ। ਤਾਂ ਹੁਣ ਇਹ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆਇਆ ਹੈ ਤੇ ਇਸ ਸਭ ਦੇ ਚੱਲਦੇ ਹੀ ਸੁਖਪਾਲ ਸਿੰਘ ਖਹਿਰਾ ਨੇ ਲਾਈਵ ਆ ਕੇ ਕੁਝ ਵੱਡੇ ਖੁਲਾਸੇ ਕੀਤੇ ਹਨ ਕਿ ਲੋਕਾਂ ਨੂੰ ਕਿਹਾ ਹੈ ਕਿ ਉਹ ਇਸ ਸਮੇਂ ਦੇ ਵਿੱਚ ਘਬਰਾਉਣ ਨਾ ਅਤੇ ਕੀ ਕੀ ਕਰਨਾ ਚਾਹੀਦਾ ਹੈ ਲੋਕਾਂ ਨੂੰ ਅਤੇ ਕੀ ਉਹਨਾਂ ਨੇ ਵੱਡੇ ਖੁਲਾਸੇ ਕੀਤੇ ਹਨ। ਆਓ ਦੇਖੋ ਇਸ ਵੀਡੀਓ ਦੇ ਵਿੱਚ। ਤੇ ਤੁਸੀਂ ਇਸ ਮਾਮਲੇ ਦੇ ਬਾਰੇ ਕੀ ਸੋਚਦੇ ਹੋ? ਤੁਹਾਨੂੰ ਇਹ ਸੁਣ ਕੇ ਕਿੱਦਾਂ ਦਾ ਲੱਗਿਆ ਕਿ Pakistan ਅਤੇ ਇੰਡੀਆ ਦੀ ਜੰਗ ਹੁਣ ਖਤਮ ਹੋ ਸਕਦੀ ਹੈ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਸ ਖਬਰ ਦੇ ਬਾਰੇ ਪਤਾ ਚੱਲ ਸਕੇ। ਤੇ ਹੋਰ ਵੱਡੇ ਅਪਡੇਟਸ ਦੇ ਨਾਲ ਅਪ ਟੂ ਡੇਟ ਰਹਿਣ ਲਈ ਸਬਸਕ੍ਰਾਈਬ ਕਰੋ Swag Punjab T V ਨੂੰ ਤੇ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਲਾਈਕ ਕਰਨਾ ਵੀ ਨਾ ਭੁੱਲਣਾ। ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਅਪਡੇਟ ਦੇ ਨਾਲ। ਮਿਲਦੇ ਹਾਂ ਜਲਦ, ਉਨੇ ਸਮੇਂ ਤੱਕ ਲਈ ਬਣੇ ਰਹਿਣਾ Swag Punjab T V ਦੇ ਨਾਲ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਹੋਏ ਨੇ, ਇੰਡੀਆ ਔਰ Pakistan ਦੀ ਜਿਹੜੀ ਟਸਲ ਹੋਈ ਹੈ ਕਸ਼ਮੀਰ ਨੂੰ ਲੈ ਕੇ, ਪਹਿਲਗਾਮ ਅਟੈਕ ਨੂੰ, ਮੈਂ ਪਹਿਲਾਂ ਸਭ ਤੋਂ ਤਾਂ ਇਹੀ ਉਮੀਦ ਕਰਦਾ ਕਿ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਮੇਰੀਆਂ ਅਰਦਾਸਾਂ ਨੇ ਤੁਹਾਡੇ ਸਾਰਿਆਂ ਦੇ ਨਾਲ, ਆਪਣੇ ਦੇਸ਼ ਵਾਸਤੇ, ਆਪਣੇ ਸੂਬੇ ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਵਾਸਤੇ, ਕਿਉਂਕਿ ਜਦੋਂ ਵੀ ਕਿਤੇ ਜੰਗ ਦੇ ਮਾਹੌਲ ਬਣਦਾ, ਅੱਜ ਦਾ ਨਹੀਂ ਸਦੀਆਂ ਪੁਰਾਣਾ, ਜਦੋਂ ਬਾਹਰੋਂ ਵੀ ਹਮਲਾਵਰ ਆਉਂਦੇ ਸੀਗੇ ਤੇ ਬਾਅਦ ਵਿੱਚ ਜੋ ਕੁਝ ਆਪਣੇ ਹੋਇਆ Pakistan ਨਾਲ, ਤਿੰਨ ਜੰਗਾਂ ਤਕਰੀਬਨ ਚੀਨ ਔਰ Pakistan ਨਾਲ ਹੋਈਆਂ, ਉਹਦੇ 'ਚ ਪੰਜਾਬ ਨੂੰ ਕਾਫੀ ਖਮਿਆਜ਼ਾ ਭੁਗਤਣਾ ਪਿਆ। ਪਾਰਟੀਸ਼ਨ ਵੇਲੇ ਵੀ ਸਾਨੂੰ ਸਭ ਤੋਂ ਜ਼ਿਆਦਾ ਅਗਰ ਕੋਈ ਨੁਕਸਾਨ ਹੋਇਆ ਤਾਂ ਉਹ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਲੋਕਾਂ ਨੂੰ ਹੋਇਆ। ਇਸ ਲਈ ਅੱਜ ਵੀ ਆਪਾਂ ਬਿਲਕੁਲ we are in the center of the grave situation. ਤੋਂ ਹੁਣ ਕਹਾਣੀ ਇਹ ਆ ਕਿ ਪਹਿਲਗਾਮ ਦਾ ਜਿਹੜਾ ਅਟੈਕ ਹੋਇਆ, ਬਹੁਤ ਮਾੜੀ ਗੱਲ ਹੋਈ, ਪਰ ਮੈਂ ਸਮਝਦਾ ਵਾਂ ਕਿ ਯੁੱਧ ਤਾਂ ਕੋਈ ਹੱਲ ਹੈ ਹੀ ਨਹੀਂ ਕਿਸੇ ਚੀਜ਼ ਦਾ। ਆਪਣੇ ਸਾਹਮਣੇ ਹੁਣੇ ਤਾਜ਼ਾ ਵਿਸ਼ਵ ਦੇ ਵਿੱਚ ਦੋ ਵੱਡੇ ਯੁੱਧ ਚੱਲ ਵੀ ਰਹੇ ਨੇ ਤੇ ਕੁਝ ਵਿਰਾਮ ਵੀ ਹੈ, ਯੂਕਰੇਨ ਔਰ ਰਸ਼ੀਆ ਦਾ। ਤੁਸੀਂ ਦੇਖਿਆ ਕਿ ਕਿਵੇਂ ਮਾਸ ਡਿਸਟਰਕਸ਼ਨ, ਮਤਲਬ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ। ਉਧਰਲੇ ਪਾਸੇ ਇਜ਼ਰਾਈਲ ਤੇ ਹਮਸ ਦਾ ਵੀ ਆਪਸ ਬਹੁਤ ਲੰਬਾ ਝਗੜਾ ਚੱਲਿਆ ਤੇ ਬਹੁਤ ਕਤਲੋਗਾਰਤ ਹੋਈ, ਬੱਚੇ, ਔਰਤਾਂ ਸ਼ਿਕਾਰ। ਭਾਵੇਂ ਆਪਾਂ ਜਿੰਨਾ ਮਰਜ਼ੀ ਕਹੀ ਜਾਈਏ ਕਿ ਅਸੀਂ ਸਿਵਲੀਅਨਸ ਨੂੰ ਬਚਾਵਾਂਗੇ, ਸਿਵਲੀਅਨ ਏਰੀਆਜ਼ ਅਟੈਕ ਨਹੀਂ ਕਰਾਂਗੇ, ਪਰ ਨਹੀਂ, ਜਦੋਂ ਗੱਲ ਕੋਈ ਵੱਧਦੀ ਆ ਤੇ ਫਿਰ ਅੰਨ੍ਹੇਵਾਹ ਕੰਮ ਚੱਲਦਾ, ਕਾਰਪੇਟ ਬੰਬਿੰਗ ਹੁੰਦੀ ਆ, ਬਹੁਤ ਭਾਰੀ ਨੁਕਸਾਨ ਹੁੰਦਾ। ਹਾਲੇ ਤੱਕ ਪੰਜਾਬ ਔਰ ਇੰਡੀਆ Pakistan ਦੀ ਜਿਹੜੀ ਟੈਨਸ਼ਨ ਹੈਗੀ ਆ, ਇਹ ਅੰਡਰ ਕੰਟਰੋਲ ਆ। ਠੀਕ ਹੈ, ਇੱਕਾ ਦੁੱਕਾ ਕੁਝ ਡਰੋਨਸ ਨਜ਼ਰ ਆ ਰਹੇ ਨੇ, ਗਿਰ ਰਹੇ ਨੇ, ਕੁਝ ਆਪਣੇ ਵੀ ਉਧਰ ਚੱਲਦੇ ਹੋਣਗੇ। ਥੋੜਾ ਜਿਹਾ ਇੱਥੇ ਇਹ ਗੱਲ ਹੈ ਕਿ ਸਾਡਾ ਜਿਹੜਾ ਦੋਨਾਂ ਦੇਸ਼ਾਂ ਦਾ ਮੀਡੀਆ ਜਿਹੜਾ ਬਹੁਤ ਵਧਾ ਚੜਾ ਕੇ ਬਹੁਤ ਇੱਕ ਸੈਂਸੇਸ਼ਨਲ ਸਿਚੁਏਸ਼ਨ ਪੈਦਾ ਕਰ ਰਹੇ ਨੇ। ਜਾਂ ਤਾਂ ਉਹਨਾਂ ਨੇ ਆਪਣੀ ਟੀਆਰਪੀਜ਼ ਵਧਾਉਣੀਆਂ ਹੁੰਦੀਆਂ ਜਾਂ ਕੁਝ ਹੋ ਸਕਦਾ ਪਿੱਛੋਂ ਹਦਾਇਤਾਂ ਹੋਣ ਕਿ ਤੁਸੀਂ ਜ਼ਰਾ ਲੋਕਾਂ ਦੇ ਵਿੱਚ ਭੈ ਪੈਦਾ ਕਰੋ। ਆਪਾਂ ਨੂੰ ਸਭ ਨੂੰ ਜੋ ਇਨਸਟਰਕਸ਼ਨਸ ਆਉਂਦੀਆਂ, ਆਪਾਂ ਸਾਰੇ ਫੋਲੋ ਕਰ ਰਹੇ ਹਾਂ। ਬਲੈਕਆਊਟ ਕਹਿੰਦੇ ਨੇ, ਬਲੈਕਆਊਟ ਕਰ ਦਈਦਾ ਵਾ। ਹਾਲਾਂਕਿ ਬਲੈਕਆਊਟ ਕੋਈ ਅੱਜ ਦੇ ਯੁੱਗ ਵਿੱਚ ਬਹੁਤ ਪੁਰਾਣਾ, ਪੰਜਾਹ ਸਾਲ ਪੁਰਾਣੀ ਟੈਕਨੀਕ ਆ। ਹੁਣ ਜਦੋਂ ਕੋਈ ਜਹਾਜ਼ਾਂ ਨੇ ਜਾਂ ਕੋਈ ਅਟੈਕ ਕਰਨਾ, ਉਹਨਾਂ ਨੇ ਹਨੇਰਾ ਦੇਖ ਕੇ ਜਾਂ ਲਾਈਟ ਦੇਖ ਕੇ ਨਹੀਂ ਕਰਨਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਅੱਜ ਦਾ ਯੁੱਗ ਆ, ਉਹ ਬਹੁਤ ਹਾਈ ਟੈਕਨੋਲੋਜੀ ਆ। ਸਾਰੇ ਕੋਆਰਡੀਨੇਟਸ ਜਿਹੜੇ ਨੇ, ਉਹ ਦੋਨਾਂ ਦੇਸ਼ਾਂ ਦੇ ਕੋਲ ਜਿਹੜੇ ਮੇਜਰ ਇੰਪੋਰਟੈਂਟ ਵਾਈਟਲ ਇੰਸਟਾਲੇਸ਼ਨਸ ਕਹਿ ਲਓ ਜਾਂ ਕੋਈ ਜਿਹੜੀਆਂ ਜਗ੍ਹਾਵਾਂ ਨੇ, ਏਅਰਪੋਰਟਸ ਨੇ, ਡੈਮਸ ਨੇ, ਆਰਮੀ ਇੰਸਟਾਲੇਸ਼ਨਸ ਨੇ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਨੇ, ਉਹ ਉਹਨਾਂ ਦੇ ਕੋਲ ਆਲਰੇਡੀ ਸਾਰੀ ਇਨਫੋਰਮੇਸ਼ਨ ਹੁੰਦੀ ਆ। ਜਦੋਂ ਆਪਾਂ ਕਹਿੰਦੇ ਕਿ ਜੀ ਸਾਢੇ ਚਾਰ ਸੌ ਕਿਲੋਮੀਟਰ ਰੇਂਜ ਦੀ ਮਿਜ਼ਾਈਲਸ ਆਪਸ ਵਿੱਚ ਦੋਨਾਂ ਦੇਸ਼ਾਂ ਕੋਲ, ਤਾਂ ਹੁਣ ਮਿਜ਼ਾਈਲ ਨੂੰ ਅੰਨ੍ਹੇਵਾਹ ਤਾਂ ਸੁੱਟਣਗੇ ਸੁੱਟਣਗੇ ਨਹੀਂ, ਉਹ ਤਾਂ ਬਿਲਕੁਲ ਟਾਰਗੇਟਡ ਨਿਸ਼ਾਨੇ ਤੇ ਜਾ ਕੇ ਉਹ ਮਿਜ਼ਾਈਲ ਜਿਹੜੀ ਹਿੱਟ ਕਰਦੀ ਆ ਜਾਂ ਜਿਹੜੀ ਵੀ ਬੰਬਿੰਗ ਹੁੰਦੀ ਆ, ਜੋ ਕੁਝ ਵੀ। ਤਾਂ ਆਸ ਤਾਂ ਇਹੀ ਕਰਦੇ ਆ ਕਿ ਇਸ ਤੋਂ ਅੱਗੇ ਸਿਚੁਏਸ਼ਨ ਐਸਕੇਲੇਟ ਨਹੀਂ ਹੋਵੇਗੀ, ਕਿਉਂਕਿ war is no solution. Kashmir ਦੇ ਇਸ਼ੂ ਤੇ ਸੱਤਰ ਸਾਲ ਹੋ ਗਏ ਸਾਨੂੰ ਲੜਦਿਆਂ ਨੂੰ ਔਰ ਇਹਦਾ ਕੋਈ ਹੱਲ ਨਹੀਂ ਲੱਭ ਸਕਿਆ। ਅਲਟੀਮੇਟਲੀ ਜਿੱਦਣ ਵੀ ਕਿਤੇ ਫੈਸਲਾ ਹੋਵੇਗਾ, ਪੋਲੀਟੀਕਲ ਰੈਜ਼ੋਲੂਸ਼ਨ ਡਾਇਲੌਗ ਦੇ ਜ਼ਰੀਏ, ਗੱਲਬਾਤ ਦੇ ਜ਼ਰੀਏ ਹੀ ਨਿਕਲ ਕੇ ਆਵੇਗਾ। ਇਸ ਤੋਂ ਅਗਲੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਦੇਖੋ, ਅੱਜ ਕੀ ਹੋ ਰਿਹਾ ਕਿ ਜਿਹੜੇ ਤਾਂ ਪੰਜਾਬ ਦੇ ਬਾਰਡਰਸ ਦੇ ਉੱਤੇ ਲੋਕ ਬੈਠੇ ਨੇ, ਗੁਰਦਾਸਪੁਰ ਔਰ ਅੰਮ੍ਰਿਤਸਰ ਔਰ ਫਿਰੋਜ਼ਪੁਰ, ਫਾਜ਼ਿਲਕਾ, ਆਪਣੇ ਜਿਹੜੇ ਲੋਕ ਓਰੀਜਨਲ ਨੇ, ਉਹ ਬਾਰਡਰਾਂ ਦੇ ਆਪਣੇ ਪਿੰਡਾਂ ਨੂੰ ਛੱਡ ਕੇ ਨਹੀਂ ਕਿਤੇ ਗਿਆ ਕੋਈ, ਉੱਥੇ ਟਿਕੇ ਹੋਏ ਨੇ ਔਰ ਉਹਨਾਂ ਨੇ ਪਹਿਲਾਂ ਵੀ ਸਾਰੇ ਹਾਲਾਤ ਹੰਢਾਏ ਨੇ, ਨੁਕਸਾਨ ਵੀ ਬਹੁਤ ਉਠਾਇਆ, ਪਰ ਟਿਕੇ ਉੱਥੇ ਹੋਏ ਨੇ। ਤੇ ਜਿਹੜੀ ਮੈਂ ਗੱਲ ਉਠਾ ਰਿਹਾ ਕਿ ਬਾਹਰੋਂ ਲੋਕ ਜਿਹੜੇ ਆਉਂਦੇ ਨੇ, ਉਹ ਸਾਡੇ ਤੇ ਕਦੀ ਹੋ ਹੀ ਨਹੀਂ ਸਕਦੇ ਗੈਰ ਪੰਜਾਬੀ। ਕਮਾਉਣ ਲਈ ਪੈਸੇ ਆਉਣ, ਮਿਹਨਤ ਕਰਨ, ਸਾਨੂੰ ਕੋਈ ਇਤਰਾਜ਼ ਨਹੀਂਗਾ। ਹੁਣ ਕੀ ਹੋ ਰਿਹਾ ਕਿ ਹੁਣ ਮਾੜੀ ਜਿਹੀ ਅਲਰਟ ਹੋਇਆ ਤੇ ਰੇਲਵੇ ਸਟੇਸ਼ਨਾਂ ਤੇ ਧੜਾ ਧੜ ਜਾਮ ਲੱਗੇ ਹੋਏ ਨੇ, ਬਹੁਤ ਜ਼ਿਆਦਾ ਰਸ਼ ਪਿਆ ਹੋਇਆ ਕਿ ਜਲਦੀ ਨਾਲ ਅਸੀਂ ਆਪਣੇ ਸੂਬਿਆਂ ਵਿੱਚ ਵਾਪਸ ਚੱਲ ਜਾਈਏ। ਚਲੋ, ਜਾਣਾ ਵੀ ਚਾਹੀਦਾ ਆਪਣੇ ਪਰਿਵਾਰਾਂ ਦੇ ਕੋਲ, ਆਪਣੇ ਬੱਚਿਆਂ ਦੇ ਕੋਲ, ਲੇਕਿਨ ਇਸ ਮੌਜੂਦਾ ਸਰਕਾਰ ਨੂੰ, ਆਪਣੀ ਪੰਜਾਬ ਸਰਕਾਰ ਨੂੰ ਕਹਿਣਾ, ਇਹ ਆਪਣੇ ਇਮਤਿਹਾਨ ਦੀ ਘੜੀ ਆ। ਤੁਹਾਡੇ ਨਾਲ ਕੌਣ ਖੜ ਰਿਹਾ, ਆਪਣੇ ਲੋਕ ਖੜ ਰਹੇ ਨੇ। ਤੇ ਜਿਹੜੇ ਬਾਹਰੋਂ ਆਣ ਕੇ ਸਿਰਫ ਫਾਇਦਾ ਲੈ ਰਹੇ ਨੇ, ਕਮਾਈ ਕਰਨਾ ਚਾਹੁੰਦੇ ਨੇ ਜਾਂ ਪਰਮਨੈਂਟਲੀ ਇੱਥੇ ਸੈਟਲ ਹੋ, ਉਹ ਵੀ ਇੱਥੋਂ ਵਾਪਸ ਚਲੇ ਗਏ ਹੋਣਗੇ। ਇਸ ਲਈ ਇਹ ਬੜਾ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣ ਤੋਂ ਮੈਂ ਕੋਈ ਮਨਾਹੀ ਨਹੀਂ ਕਰਦਾ, ਪਰ ਹਿਮਾਚਲ ਪ੍ਰਦੇਸ਼, ਗੁਜਰਾਤ ਔਰ ਉੱਤਰਾਖੰਡ ਦੀ ਤਰਜ਼ ਤੇ ਇੱਥੇ ਕਾਨੂੰਨ ਹੋਣਾ ਚਾਹੀਦਾ ਵਾ ਕਿ ਜਿਹੜਾ ਵੀ ਆਵੇ ਉਹ ਸਾਡੀਆਂ ਸ਼ਰਤਾਂ ਪੂਰੀਆਂ ਕਰਕੇ ਇੱਥੇ ਸੈਟਲ ਕਰੇ। ਸਾਡਾ ਪੱਕਾ ਬਾਸ਼ਿੰਦਾ ਅਗਰ ਬਣਨਾ ਚਾਹੁੰਦਾ, ਜ਼ਮੀਨ ਲੈਣਾ ਚਾਹੁੰਦਾ ਜਾਂ ਵੋਟਰ ਬਣਨਾ ਚਾਹੁੰਦਾ ਜਾਂ ਸਰਕਾਰੀ ਨੌਕਰੀ ਲੈਣਾ ਚਾਹੁੰਦਾ, ਤੇ ਫਿਰ ਸ਼ਰਤਾਂ ਜਿਹੜੀਆਂ ਕਰਨੀਆਂ ਪੂਰੀਆਂ ਬਹੁਤ ਬਹੁਤ ਲਾਜ਼ਮੀ ਆ। ਇੱਕ ਮੈਂ ਥੋੜੇ ਦਿਨ ਪਹਿਲਾਂ ਆਪਣੇ ਪਾਣੀ ਤੇ ਹਮਲਾ ਹੋਇਆ, ਦੇਖੋ ਬੀਬੀਐਮਬੀ ਨੂੰ ਉਹ ਇੱਕ ਤਰਫਾ ਹੁਕਮ ਕਰੀ ਜਾਂਦੇ ਨੇ ਕਿ ਅਸੀਂ ਪਾਣੀ ਜਿਹੜਾ ਹਰਿਆਣੇ ਨੂੰ ਤੁਹਾਨੂੰ ਛੱਡਣਾ ਪਵੇਗਾ। ਚਲੋ ਭਗਵੰਤ ਮਾਨ ਨੇ ਉਹ ਜਿਹੜਾ ਸੈਸ਼ਨ ਵੀ ਬੁਲਾਇਆ, ਉਹਦਾ ਕੋਈ ਬਹੁਤਾ ਜ਼ਿਆਦਾ ਲਾਹਾ ਨਹੀਂ ਹੋਇਆ ਮੇਰੇ ਵੀਰੋ। ਅਲਟੀਮੇਟਲੀ ਹਾਈ ਕੋਰਟ ਪੰਜਾਬ ਹਰਿਆਣਾ ਨੇ ਹੁਕਮ ਕਰ ਦਿੱਤਾ ਕਿ ਸੂਬੇ ਦੀ ਸਰਕਾਰ ਬੀਬੀਐਮਬੀ ਦੇ ਹੁਕਮਾਂ ਨੂੰ ਰੋਕ ਨਹੀਂ ਸਕਦੀ। ਇਹਨਾਂ ਨੇ ਜਾ ਕੇ ਉੱਥੇ ਧਰਨਾ ਲਾਇਆ। ਧਰਨੇ ਲਾਉਣ ਨਾਲ ਤਾਂ ਨਹੀਂ ਪਾਣੀ ਰੁਕਣਾ, ਇਹਨੂੰ ਲੀਗਲ ਲੜਾਈ ਨੂੰ ਅਲਟੀਮੇਟਲੀ ਉਹਨਾਂ ਨੂੰ ਸੁਪਰੀਮ ਕੋਰਟ ਲੈ ਕੇ ਜਾਣਾ ਪਵੇਗਾ, ਸ਼ਾਇਦ ਲੈ ਕੇ ਜਾਣਗੇ। ਲੇਕਿਨ ਜਿਹੜਾ ਸੈਸ਼ਨ ਸਾਡਾ ਹੋ ਗੁਜ਼ਰਿਆ ਇੱਕ ਦਿਨ ਦਾ, ਉਹਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਗਏ ਨੇ ਉਹਨਾਂ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਜਿਹੜਾ ਕਿ ਆਪਣੇ ਪੰਜਾਬ ਦੇ ਪਾਣੀਆਂ ਨੂੰ ਅਸੀਂ ਰੋਕ ਸਕੀਏ, ਡੈਮ ਸੇਫਟੀ ਐਕਟ ਨੂੰ ਅਸੀਂ ਰੱਦ ਕਰ ਸਕੀਏ, ਕਿਉਂਕਿ ਉਹ ਸੈਂਟਰਲ ਐਕਟ ਹੈ, ਲੋਕ ਸਭਾ ਤੇ ਰਾਜ ਸਭਾ ਵੱਲੋਂ ਪਾਸ ਕੀਤਾ ਗਿਆ ਐਕਟ ਸੀਗਾ, ਉਹਦੇ ਨਾਲ ਪਾਣੀ ਦੀ ਹਿਫਾਜ਼ਤ ਅਸੀਂ ਨਹੀਂ ਕਰ ਸਕਣੀ। ਬਸ ਇਹ ਵੀ ਇੱਕ ਮਸਲਾ ਵਾ ਕਿ ਜੇ ਸਾਡੇ ਤੋਂ ਸਾਡੇ ਪਾਣੀ ਖੋਏ ਜਾ ਰਹੇ ਨੇ, ਸਾਡੇ ਸਟੇਟ ਦੇ ਹਕੂਕ ਖੋਏ ਜਾ ਰਹੇ ਨੇ ਸ਼ਰੇਆਮ, ਤੇ ਆਪਣੇ ਸਟੇਟ ਦੀ ਹਿਫਾਜ਼ਤ ਕਰਨ ਵਾਸਤੇ ਸਾਨੂੰ ਮੋਹਰੇ ਆਉਣਾ ਪੈਣਾ ਨਾ। ਤਾਂ ਜਿਹੜਾ ਮੈਂ ਪ੍ਰਾਈਵੇਟ ਮੈਂਬਰ ਬਿੱਲ ਦੋ ਹਜ਼ਾਰ ਤੇਈ ਦਾ ਕੁਲਤਾਰ ਸੰਧਵਾਂ ਦੇ ਦਫ਼ਤਰ ਮੇਜ਼ ਦੇ ਉੱਤੇ ਰੱਖ ਕੇ ਆਇਆ, ਸਮਝਾ ਕੇ ਆਇਆ, ਉਹਨੂੰ ਇਹ ਪਾਸ ਨਹੀਂ ਕਰ ਰਹੇ। ਹੋਰ ਕੁਝ ਨਹੀਂ ਤਾਂ ਬੀਬੀਐਮਬੀ ਦੇ ਇਵਜ਼ ਵਿੱਚ ਉਹਨਾਂ ਨੂੰ ਜਵਾਬ ਦੇਣ ਦੇ ਲਈ ਅਸੀਂ ਘੱਟੋ ਘੱਟ ਇਸ ਇਹ ਲਾਅ ਤਾਂ ਅਸੀਂ ਬਣਾ ਸਕਦੇ ਨਾ ਕਿ ਕੋਈ ਵੀ ਬਾਹਰੋਂ ਆਣ ਕੇ ਸਾਡੀ ਸਰਕਾਰੀ ਨੌਕਰੀ ਨਾ ਲਵੇ, ਸਾਡੇ ਜਿਹੜੇ ਹੈਗੇ ਨੇ ਵੋਟਰ ਨਾ ਬਣ ਸਕੇ, ਸਾਡੀ ਖੇਤੀ ਯੋਗ ਜ਼ਮੀਨ ਨਾ ਲਵੇ, ਕਿਉਂਕਿ ਇਹ ਸਾਰੇ ਲਾਜ਼ ਪਹਿਲਾਂ ਹਿਮਾਚਲ, ਉੱਤਰਾਖੰਡ, ਰਾਜਸਥਾਨ, ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਬਣ ਚੁੱਕੇ ਨੇ। I hope ਕਿ ਸਾਡੀ ਲੀਡਰਸ਼ਿਪ ਇਸ ਗੱਲ ਨੂੰ ਉੱਠੇ, ਜਾਗੇ ਔਰ ਇਸ ਗੱਲ ਨੂੰ ਸਮਝ ਕੇ ਤੇ ਸਾਡਾ ਘੱਟੋ ਘੱਟ ਇਹ ਲਾਅ ਅੱਜ ਦੇ ਯੁੱਗ ਵਿੱਚ, ਕਿਉਂਕਿ ਜਿੱਦਾਂ ਹੁਣ ਦੱਸਿਆ ਕਿ ਸਾਰੇ ਭੱਜ ਗਏ ਨੇ ਬਾਹਰਲੇ ਜਿਹੜੇ ਆਏ ਸੀ ਸਟੇਸ਼ਨਾਂ ਤੋਂ ਧੜਾ ਧੜ, ਤੇ ਸਾਡੇ ਪਾਣੀਆਂ ਦੇ ਉੱਤੇ ਡਾਕਾ ਵੱਜ ਰਿਹਾ, ਸਾਡੇ ਪਾਣੀ ਖੋਏ ਜਾ ਰਹੇ ਨੇ। ਜੇ ਤੁਸੀਂ ਪਾਣੀਆਂ ਦੀ ਲੜਾਈ ਤੁਹਾਨੂੰ ਲੜਨੀ ਪੈਣੀ ਆ ਤੇ ਘੱਟੋ ਘੱਟ ਅਸੀਂ ਆਪਣਾ ਕਾਨੂੰਨ ਆਪਣਾ ਤਾਂ ਲਿਆ ਸਕਦੇ ਜਿਹਦੇ ਨਾਲ ਅਸੀਂ ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕਰ ਸਕਦੇ। ਕਿਉਂਕਿ ਦੇਖੋ ਗੱਲ ਇਹ ਆ ਕਿ ਇਹ ਜਿਹੜੀ ਲੜਾਈ ਆ ਨਾ ਲੱਗ ਰਹੀ, ਦੋਨੋਂ ਦੇਸ਼ ਬਹੁਤ ਗਰੀਬ ਨੇ। Pakistan ਤਾਂ ਸਾਡੇ ਤੋਂ ਵੀ ਜ਼ਿਆਦਾ ਗਰੀਬ ਆ, ਡੇਢ ਸੌ ਕਰੋੜ ਦੀ ਆਬਾਦੀ, ਬੇਰੁਜ਼ਗਾਰੀ ਆ, ਭ੍ਰਿਸ਼ਟਾਚਾਰ ਹੈ, ਦੋ ਵਕਤ ਦੀ ਸਹੀ ਰੋਟੀ ਪਿੰਡਾਂ 'ਚ ਆਮ ਭਾਰਤ ਦੇਸ਼ ਵਿੱਚ ਨਹੀਂ ਮਿਲ ਰਹੀ। ਸਾਡੇ ਬੱਚੇ, ਪੰਜਾਬ ਵਰਗੇ ਵਿਕਸਿਤ ਸੂਬੇ ਦੇ ਬੱਚੇ ਸੱਤਰ ਅੱਸੀ ਲੱਖ ਵਿਦੇਸ਼ਾਂ ਵਿੱਚ ਜਾ ਚੁੱਕੇ ਨੇ, ਤੇ ਇਹਦਾ ਮਤਲਬ ਇਹ ਹੈ ਕਿ ਆਰਥਿਕ ਤੌਰ ਤੇ ਅਸੀਂ ਵੀਕ ਹੈ, ਤਾਂਹੀਓ ਸਾਡੇ ਦੇਸ਼ ਦੇ ਲੋਕ ਜਾ ਰਹੇ ਨੇ। ਤੇ ਇਹਨਾਂ ਹਾਲਾਤਾਂ ਵਿੱਚ ਲੜਾਈ ਨਾਲ ਤਾਂ ਅਸੀਂ ਹੋਰ ਵੀਕ ਹੋਵਾਂਗੇ। ਸੋ ਮੈਂ ਨਹੀਂ ਕਹਿੰਦਾ ਕਿ ਮੇਰੇ ਕਹਿਣ ਨਾਲ ਕਿਸੇ ਨੇ ਕੋਈ ਮੰਨਣਾ ਵਾ, ਬਟ I think ਕਿ ਪਬਲਿਕ ਓਪੀਨੀਅਨ ਵੀ ਹੋਣਾ ਚਾਹੀਦਾ ਵਾ ਕਿ ਫੁੱਲ ਫਲੈਜਡ ਲੜਾਈ ਨਾ ਹੋਵੇ। ਠੀਕ ਹੈ, ਤੁਸੀਂ ਇੱਕ ਦੂਜੇ ਤੇ ਪ੍ਰੈਸ਼ਰ ਬਿਲਡ ਕਰ ਰਿਹਾ ਵਾ, ਅਲਟੀਮੇਟ ਜਿਹੜਾ ਵੀ ਸੋਲੂਸ਼ਨ ਕੱਢਣਾ ਉਹ ਡਾਇਲੌਗ ਦੇ ਜ਼ਰੀਏ ਔਰ ਬੈਠ ਕੇ ਸਾਰੀ ਗੱਲ ਦਾ ਕੱਢਿਆ ਜਾ ਸਕੇ। ਇੱਕ ਵਾਰ ਫਿਰ ਮੈਂ ਤੁਹਾਡੇ ਸਾਰਿਆਂ ਨੂੰ ਸ਼ੁਭ ਕਾਮਨਾ ਕਹਿ ਸਕਦਾ, ਮੇਰੀਆਂ ਅਰਦਾਸਾਂ ਤੁਹਾਡੇ ਨਾਲ ਆ। ਆਪਣੇ ਆਪ ਨੂੰ ਮਹਿਫੂਜ਼ ਰੱਖੋ, ਆਪਣੇ ਬੱਚਿਆਂ ਨੂੰ, ਔਰ ਜਿਹੜੀ ਵੀ ਕੋਈ ਲੇਟੈਸਟ ਜਾਣਕਾਰੀ ਆ ਰਹੀ ਹੈ ਉਹਨੂੰ, ਜੋ ਇਨਸਟਰਕਸ਼ਨ ਨੇ ਉਹਨੂੰ ਫੋਲੋ ਕਰੀਏ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਅੱਜ ਦੇ ਇਸ ਹਾਲਾਤਾਂ ਵਿੱਚ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।